ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਜੀਪ ਰੈਂਗਲਰ, ਬੜੇ ਲੋਕਾਂ ਦੀ ਪਸੰਦ ਹੁੰਦੀ ਆ ਤੇ ਇਹਨੂੰ ਕਹਿੰਦੇ ਨੇ ਵੀ ਜੀਪ, ਇਹ USA ਦੀ ਹੈ ਜੀਪ ਰੈਂਗਲਰ। ਵੈਸੇ ਰਾਈਡ ਵਾਈਜ਼ ਤਾਂ ਕੋਈ ਬਾਹਲੀ ਕੰਫਰਟੇਬਲ ਨਹੀਂ, ਲੋਕਾਂ ਨੂੰ ਪਸੰਦ ਹੈ ਸਿਸਟਮ ਸਾਰੇ ਹੀ ਇਹਦੇ 'ਚ, ਜਿਵੇਂ ਆਹ ਬੋਨਟ ਖੋਲ੍ਹਣ ਦਾ ਹੋਰ ਹੈ, ਇਹ ਪੁਰਾਣੇ ਜਿਹੜੀਆਂ ਆਪਣੀਆਂ ਜੀਪਾਂ 'ਚ ਹੁੰਦੇ ਸੀ ਉਹੋ ਜਿਹੇ ਸਿਸਟਮ ਨੇ। ਡੋਰ ਵੀ ਸਾਰਾ ਉੱਦਾਂ ਦੇ। ਹਾਂ, ਡਿੱਕੀ ਡੁੱਕੀ ਥੋੜ੍ਹੀ ਵਧੀਆ ਬਣਾਈ ਆ। ਆਹ ਦੇਖ ਲਓ, ਡਿੱਕੀ ਇਹਦੀ ਇੱਦਾਂ ਖੁੱਲ੍ਹਦੀ ਆ ਤੇ ਹੁਣ ਲੌਕ ਆ ਗੱਡੀ। ਤੇ ਤੁਹਾਨੂੰ ਦਿਖਾਉਂਦੇ ਆ ਚਾਰੇ ਪਾਸੇ। ਪਹਿਲਾਂ ਇਹਦੀ ਜਿਹੜੀ ਸਨਰੂਫ ਹੈ, ਸਨਰੂਫ ਨਹੀਂ ਹੈ, ਉਹ ਸਨ ਦੇ ਉੱਪਰ ਕੋਈ ਢੱਕਣ ਜਿਹਾ ਹੈ ਜਿਹਦੇ ਨਾਲ ਉਹ ਖੁੱਲ੍ਹ ਜਾਂਦਾ। ਲਓ ਜੀ, ਡਿੱਕੀ ਖੁੱਲ੍ਹ ਗਈ। ਆਹ ਦੇਖੋ, ਥੱਲੇ ਸੀਟ ਦੇ ਥੱਲੇ ਡਿੱਕੀ ਹੈ। ਇਹ ਵਧੀਆ ਚੀਜ਼ ਹੈਗੀ। ਪਿੱਛੇ ਸੀਟ ਦੇ ਥੱਲੇ ਕਾਫੀ ਸਪੇਸ ਹੈ, 5 ਸੀਟਰ ਹੈ। ਟੋ ਹੁੱਕ ਵਗੈਰਾ ਇਹਦੇ ਸਟੈਂਡਰਡ ਲੱਗੀਆਂ ਹੋਈਆਂ ਨੇ। ਸ਼ੀਸ਼ੇ ਵਧੀਆ ਨੇ, ਖਿੜਕੀਆਂ ਵਧੀਆ ਨੇ ਤੇ ਰਾਈਡ ਕਿਉਂਕਿ ਆਫ ਰੋਡਿੰਗ ਵਾਸਤੇ ਬਣੀ ਆ, ਕੋਈ ਕੰਫਰਟੇਬਲ ਨਹੀਂ। ਆਹ ਜੇ ਆਪਾਂ ਡੋਰ ਦੇ ਦੇਖੀਏ, ਆਹ ਚੀਜ਼ ਹੈ, ਜੇ ਉੱਧਰਲੀ ਸਾਈਡ ਪਾ ਕੇ ਹੱਥ ਪਾ ਕੇ ਬੰਦਾ ਨਾਰਮਲੀ ਡੋਰ ਹੈਂਡਲ ਨੂੰ ਬਹਿ ਜਾਂਦਾ, ਉਹ ਨਹੀਂ ਅੱਗੇ ਲੰਘਦਾ ਨਹੀਂ ਤੇ ਥੋੜ੍ਹਾ ਔਡ ਲੱਗਦਾ। ਸ਼ੀਸ਼ੇ ਐਡਜਸਟ ਕਰਨ ਦਾ ਡੋਰ 'ਚ ਕੋਈ ਸਿਸਟਮ ਨਹੀਂ ਆ, ਉਹ ਜਿਹੜਾ ਔਡ ਲੋਕੇਸ਼ਨ 'ਤੇ ਹੈ ਉਹ ਹੈ। ਤੁਹਾਨੂੰ ਦੂਜੇ ਪਾਸਿਓਂ ਦੀ ਦਿਖਾਉਂਦੇ ਹਾਂ ਵੀ ਇਹ ਸਿਸਟਮ ਜਿਹੜੇ ਨੇ ਆਹ ਇੰਡੀਆ ਦੇ ਹਿਸਾਬ ਨਾਲ ਉੱਧਰ ਦੇ ਹਿਸਾਬ ਦੇ ਸਿਸਟਮ ਨੇ ਜਿਹੜੇ ਉਹ ਥੋੜ੍ਹੇ ਜਿਹੇ ਔਡ ਲੱਗਦੇ ਨੇ। ਆਹ ਦੇਖੋ ਜੀ, ਆਹ ਜਿਹੜੇ ਇੱਥੇ ਇਹਨਾਂ ਨੇ ਆਹ ਸ਼ੀਸ਼ੇ ਖੋਲ੍ਹਣ ਦਾ ਜੁਗਾੜ ਇੱਥੇ ਦਿੱਤਾ, ਆਹ ਸਿਸਟਮ ਹੈ। ਪਤਾ ਨਹੀਂ ਹਜੇ ਵੀ ਸੀਡੀਆਂ 'ਤੇ ਜੇ ਇਹਦੇ 'ਚ ਕੋਈ ਬੜਾ ਸਿਸਟਮ ਇੰਨੇ ਵਧੀਆ ਨਹੀਂ ਹੈ। 4x4 liver ਹੈ ਅਤੇ ਆਹ ਵੀ ਚੀਜ਼ਾਂ ਨਟ ਬੋਲਟ ਜਿਹੇ ਨੇ। ਆਹ ਚੀਜ਼ ਜਦੋਂ ਬੈਠਦੇ ਹਾਂ ਆਪਾਂ ਥੋੜ੍ਹੀ ਜਿਹੀ ਅਨਕੰਫਰਟੇਬਲ। ਛੱਤ ਦੇਖ ਲਓ ਤੁਸੀਂ, ਇਹ ਖੁੱਲ੍ਹ ਜਾਂਦੀ ਹੈ ਪਰ ਇਹ ਖੁੱਲ੍ਹ ਕੇ ਟਾਪਾ ਜਿਹਾ ਬਾਹਰ ਨਿਕਲ ਜਾਂਦਾ ਅਤੇ ਕੋਈ ਸ਼ੀਸ਼ਾ ਨਹੀਂ ਹੈ ਅਤੇ ਜਾਂ ਸਲਾਈਡਿੰਗ ਨਹੀਂ ਹੈ, ਮੈਨੂਅਲੀ ਖੁੱਲ੍ਹਦੀ ਆ ਅਤੇ ਜਾਂ ਖੁੱਲ੍ਹੀ ਰੱਖ ਸਕਦੇ ਹੋ ਜਾਂ ਬੰਦ ਰੱਖ ਸਕਦੇ ਹੋ, ਕੋਈ ਵਿਚਲਾ ਕਿ ਸਨਰੂਫ ਵਾਂਗੂ ਆਪਸ਼ਨ ਹੈ ਨਹੀਂ। ਹੁਣ ਤੁਹਾਨੂੰ ਬਾਕੀ ਚੀਜ਼ਾਂ ਇਹਦੀ ਟੈਸਟ ਡਰਾਈਵ ਕਰਕੇ ਦਿਖਾਉਂਦੇ ਹਾਂ। ਹੁਣ ਤੁਹਾਨੂੰ ਡਰਾਈਵ ਕਰਕੇ ਦਿਖਾਵਾਂਗੇ। ਆ ਲਓ, ਚੱਲ ਬਈ ਅਮਰਦੀਪ ਸਿੰਘ, ਚਲਾ ਦੇਖੀਏ ਗੱਡੀ ਰੈਂਗਲਰ। ਲੈ ਜੀ, ਰੈਂਗਲਰ ਹੋ ਗਈ ਸਟਾਰਟ ਤੇ ਆਹ ਤੁਹਾਨੂੰ ਬੈਲਟ ਲਾ ਲਈਏ ਬਈ।
ਬੈਕ ਕਰ ਲਓ, ਕੋਈ ਬੈਕ ਕੈਮਰਾ ਵੀ ਇਹਦੇ 'ਚ ਇੱਕ ਯਾਨੀ ਜ਼ਰੂਰੀ ਹੋਣਾ ਚਾਹੀਦਾ, ਜੋ ਆਪਸ਼ਨ ਸਟੈਂਡਰਡ ਹੈ ਨਹੀਂ, ਹੋ ਸਕਦਾ ਕੋਈ ਟੌਪ ਮਾਡਲਾਂ 'ਚ ਹੋਵੇ। ਤੇ ਯਾਨੀ ਮਹਿੰਗੀ ਤਾਂ ਗੱਡੀ ਬਹੁਤ ਹੈ, ਪਰ ਰਾਈਡ ਵਾਈਜ਼ ਸਿਰਫ ਜੋ ਆਪਾਂ ਕਹਿੰਦੇ ਯੰਗਸਟਰਾਂ ਨੂੰ ਸ਼ਾਇਦ ਇਹ ਪਸੰਦ ਆ ਸਕਦੀ ਹੈ, ਆਮ ਬੰਦਿਆਂ ਵਾਸਤੇ ਕੋਈ ਬਾਹਲੀ ਕੰਫਰਟੇਬਲ ਰਾਈਡ ਇਹਦੀ ਹੈ ਨਹੀਂ। ਚਲੋ ਅਸੀਂ ਆਹ ਰਾਈਡ ਕਰਕੇ ਆਉਂਦੇ ਹਾਂ ਤੇ ਛੋਟੀ ਜਿਹੀ ਦੇਖ ਲੈਂਦੇ ਹਾਂ ਵੀ ਇਹ ਕਿੰਨੀ ਕੁ ਵਧੀਆ ਚੱਲਦੀ ਆਵਾਜ਼ ਅਵੂਜ਼, ਕਿਉਂਕਿ ਇਹ ਗੱਡੀ ਪੈਟਰੋਲ 'ਤੇ ਆ, ਜਿਹਨੂੰ ਇੱਥੇ ਗੈਸ ਕਹਿੰਦੇ ਨੇ, ਉਸ 'ਤੇ ਆ, ਅਤੇ ਇਸ ਕਰਕੇ ਕੋਈ ਆਵਾਜ਼ ਤਾਂ ਇਹਦੀ ਹੈ ਨਹੀਂ। ਲਓ ਜੀ, ਘੁੰਮ ਕੇ ਆਪਾਂ ਗੇੜਾ ਦੇ ਕੇ ਆ ਗਏ। ਆਹ ਦੇਖ ਲਓ, ਹੁਣ ਸਟਾਪ ਸਾਈਨ ਹੈ, ਇੱਥੇ ਤੁਹਾਨੂੰ ਰੁਕਣਾ ਪਏਗਾ, ਚਾਹੇ ਕੋਈ ਦੂਜੇ ਪਾਸੇ ਗੱਡੀ ਹੈ ਜਾਂ ਨਹੀਂ ਹੈ, ਇਹ ਰੂਲ ਹੈ। ਇੱਧਰ ਜਾ।